ਬਾਬਾ ਜੀ ਵੀਜ਼ੇ ਲਵਾ ਕੇ ਦਿੰਦੇ ਹੋ? ਵੀ ਲੱਗ ਗਿਆ।
ਲੱਗ ਗਿਆ। ਸਾਡੀਆਂ ਹੀ ਗੱਲਾਂ ਲੋਕ ਸੁਣਾਉਂਦੇ ਆ, ਸ- ਅਸੀਂ ਪਹਿਲਾਂ ਅਸੀਂ ਬਣਾਉਂਦੇ ਆ, ਫੇਰ ਲੋਕ ਸੁਣਾਉਂਦੇ ਆ।
ਬਾਬਾ ਬਾਬਾ ਜੀ ਤੁਸੀਂ ਬੜੀ ਚਰਚਾ ਜੋ ਲੋਕਾਂ ਦਾ ਵੀਜ਼ਾ ਆਉਂਦਾ ਨਹੀਂਗਾ, ਤੁਸੀਂ ਲੋਕਾਂ ਨੂੰ ਕਹਿੰਦੇ ਵੀਜ਼ਾ ਆ ਗਿਆ ਤੁਹਾਡਾ।
ਯਾਰ ਕਿਉਂ ਨਹੀਂ ਆਇਆ? ਕਿੰਨੇ ਲੋਕਾਂ ਦਾ ਵੀਜ਼ਾ ਆਇਆ? ਆਹ ਮੁੰਡੇ ਦਾ ਵੀਜ਼ਾ ਆਇਆ, ਆਹ ਮੁੰਡੇ ਦਾ ਵੀਜ਼ਾ ਆਇਆ।
ਫਿਰ ਜਿਹੜੇ ਤੁਹਾਡੇ ਰੌਲੇ ਪੈਂਦੇ ਆ, ਤੁਸੀਂ ਕਹਿੰਦੇ ਆ ਵੀ
ਓ ਯਾਰ ਪਈ ਜਾਂ ਰੌਲੇ, ਓ ਯਾਰ ਸਾਡੇ ਕੋਲ ਇਹ ਜਿਹੇ ਫੁੱਦੂ ਗੱਲਾਂ ਨਾ ਕਰਿਆ ਕਰ।
ਆਖਰਕਾਰ ਆਪਾਂ ਨੂੰ ਬਾਬਾ ਜੀ ਮਿਲੇ ਆ ਜਿਹੜੇ ਪਾਸਪੋਰਟਾਂ ਤੇ ਸਾਈਨ ਕਰਕੇ ਵੀਜ਼ੇ ਲਵਾ ਕੇ ਦਿੰਦੇ ਆ, ਕੈਨੇਡਾ ਪਹੁੰਚਾਉਂਦੇ ਆ। ਜਿਹੜੇ ਸਿੰਗਰ ਵੀ ਅੱਜ ਨਾਲ ਖੜੇ ਆ ਬਾਬਾ ਜੀ ਨਾਲ, ਚੇਲਾ ਵੀ ਆ। ਬਾਬਾ ਜੀ ਵੀਜ਼ੇ ਲਵਾ ਕੇ ਦਿੰਦੇ ਹੋ? ਵੀ ਲੱਗ ਗਿਆ।
ਲੱਗ ਗਿਆ।
ਉਹ ਵੇਖੋ ਬਾਬਾ ਜੀ ਕੋਲੇ ਜਿਹੜੀ ਮਰੂਤੀ ਸੁਜ਼ੂਕੀ ਦੀ ਕਾਪੀ ਨਿਕਲੀ ਆ, ਜਿੱਥੋਂ ਕਿ ਜਿੱਥੋਂ ਕਿ ਬਾਬਾ ਜੀ ਕੋਈ, ਬਾਬਾ ਜੀ ਪੜ੍ਹੇ ਲਿਖੇ ਹੋ?
ਨਾ, ਜਵਾਨ ਪੜਕੋਰਾ।
ਬਾਬਾ ਜੀ ਕਹਿੰਦੇ ਮੈਂ ਅਨਪੜ੍ਹ ਕੋਰਾਂਗਾ, ਫਿਰ ਵੀ ਲੋਕਾਂ ਨੂੰ ਚੰਗੀਆਂ ਚੰਗੀਆਂ ਗੱਲਾਂ ਸੁਣਾ ਕੇ, ਜਿਹੜੀਆਂ ਤੁਸੀਂ ਗੱਲਾਂ ਸੁਣਾਉਂਦੇ ਹੋ ਵੀਡੀਓ ਦੇ ਵਿੱਚ, ਉਹ ਕਿੱਥੋਂ ਆਉਂਦੀਆਂ?
ਹੂੰ ਪਰਮਾਤਮਾ ਵੱਲੋਂ।
ਆਮਦ ਹੁੰਦੀ ਹੈ, ਆਮਦ ਹੁੰਦੀ ਹੈ।
ਹੈ ਬਾਬਾ ਜੀ ਕਹਿੰਦੇ ਜਿਹੜੀਆਂ ਅਸੀਂ ਵੀਡੀਓ ਦੇ ਵਿੱਚ ਚੰਗੀਆਂ ਚੰਗੀਆਂ ਗੱਲਾਂ ਸੁਣਾਉਂਦੇ ਆ, ਉਹ ਉੱਪਰੋਂ ਰੱਬ ਵੱਲੋਂ ਹੀ ਆਉਂਦੀਆਂ। ਮੈਨੂੰ ਲੱਗਦਾ ਸੁਣੀਆਂ ਸੁਣਾਈਆਂ ਸੁਣਾਉਂਦੇ ਹੋ।
ਹੂੰ ਓਏ ਸਾਡੀਆਂ ਹੀ ਗੱਲਾਂ ਲੋਕ ਸੁਣਾਉਂਦੇ ਆ, ਸ- ਅਸੀਂ ਪਹਿਲਾਂ ਅਸੀਂ ਬਣਾਉਣੇ ਆ, ਫੇਰ ਲੋਕ ਸੁਣਾਉਂਦੇ ਆ।
ਪਰਮਾਤਮਾ ਨਾਲ ਜੁੜੇ ਵੇ।
ਬਾਬਾ ਜੀ ਕਹਿੰਦੇ ਸਾਡੀਆਂ ਗੱਲਾਂ ਪਹਿਲਾਂ ਲੋਕ ਸੁਣਾਉਂਦੇ ਆ, ਫਿਰ ਅਸੀਂ ਸੁਣਾਉਂਦੇ ਆ। ਕਹਿੰਦੇ ਸਾਡੀਆਂ ਗੱਲਾਂ ਬਾਬੇ ਚੋਰੀ ਕਰਕੇ ਲੈ ਜਾਂਦੇ ਆ, ਲੋਕ ਚੋਰੀ ਕਰਕੇ ਲੈ ਜਾਂਦੇ ਆ, ਤੇ ਫੇਰ ਸਾਡੀਆਂ ਵੀਡੀਓ ਤੋਂ ਬਾਬੇ ਜਿਹੜੇ ਲੋਕ ਉਹ ਫੇਮ ਭਾਲਦੇ ਆ। ਬਾਬਾ ਜੀ ਤੁਸੀਂ ਬੜੀ ਚਰਚਾ ਜੋ ਲੋਕਾਂ ਦਾ ਵੀਜ਼ਾ ਆਉਂਦਾ ਨਹੀਂਗਾ, ਤੁਸੀਂ ਲੋਕਾਂ ਨੂੰ ਕਹਿੰਦੇ ਵੀਜ਼ਾ ਆ ਗਿਆ ਤੁਹਾਡਾ।
ਯਾਰ ਕਿਉਂ ਨਹੀਂ ਆਇਆ? ਕਿੰਨੇ ਲੋਕਾਂ ਦਾ ਵੀਜ਼ਾ ਆਇਆ? ਆਹ ਮੁੰਡੇ ਦਾ ਵੀਜ਼ਾ ਆਇਆ, ਆਹ ਮੁੰਡੇ ਦਾ ਵੀਜ਼ਾ ਆਇਆ। ਇਹ ਤਾਂ ਮੇਰੇ ਨਾਲ ਪੱਕਾ ਹੀ ਰਹਿ ਗਿਆ, ਇਹ ਕਹਿੰਦਾ ਮੈਂ ਜਾਣਾ ਨਹੀਂ ਬਾਹਰ।
ਅੱਛਾ,
ਵੀਜ਼ੇ ਕਿਹਦੇ ਨਹੀਂ ਆਏ? ਸਾਰਿਆਂ ਦੇ ਆਏ ਆ। ਮੇਰੇ ਕੋਲ ਲਿਸਟ ਬਣੀ ਹੋਈ, ਕਾਪੀ ਭਰੀ ਪਈਆਂ, ਚਾਰ ਪੰਜ ਕਾਪੀਆਂ ਭਰੀਆਂ ਪਈਆਂ।
ਪੰਜ ਕਾਪੀਆਂ ਭਰੀਆਂ ਜੀ ਸਾਡੇ।
ਹਾਂ,
ਤੁਸੀਂ ਗਾਉਂਦੇ ਵੀ ਮੈਂ ਸੁਣਿਆ।
ਮੈਂ ਗਾਉਣ ਤਾਂ ਹੀ ਤਾਂ ਸੰਤਾਂ ਦੇ ਕੋਲ ਹੀ ਰਹੇ ਪਏ ਸੀ।
ਅੱਛਾ
ਹੂੰ
ਆਪਣੇ
ਲੋ ਜੀ ਕਹਿੰਦਾ, ਅੱਛਾ ਗਾਉਂਦਾ।
ਹਾਂ, ਸਾਈਂ ਵੀ ਸੰਗਤਾਂ ਲਿਆਈ।
ਪੱਕਾ ਮੁੰਡਾ ਗਾ ਕੇ ਵਿਖਾ ਮੁੰਡੇ।
ਵੇਖੋ ਕਹਿੰਦਾ ਸੰਗਤਾਂ ਲੈ ਕੇ ਆਈ, ਸਾਈਂ ਕਹਿੰਦਾ ਸੰਗਤਾਂ ਲੈ ਕੇ ਆਈ, ਸੰਗਤਾਂ ਲੈ ਕੇ ਆਉਂਦੇ ਤੁਹਾਡੇ ਕੋਲੇ।
ਇਹ ਗਾਣਾ ਹੈ ਜੀ, ਗਾਣਾ ਤਾਂ ਕਿਵੇਂ ਵੀ ਗਾ ਸਕਦੇ ਆ ਸਾਡੇ।
ਸੰਗਤਾਂ ਸੰਗਤਾਂ ਲੈ ਕੇ ਆਈ।
ਸ਼ਬਦ ਹੈ ਕਿ ਗਾਣਾ?
ਇਹ ਗਾਣਾ ਜੀ
ਵੇਖੋ ਜਿਹੜਾ ਕਹਿੰਦਾਗਾ ਸਿੰਗਰ ਬਣਿਆ ਹੋਇਆ ਬਾਬਾ ਜੀ ਕੋਲੇ, ਕਹਿੰਦਾ ਸਾਈਂ ਸੰਗਤਾਂ ਲਿਆਈ, ਪਤਾ ਨਹੀਂ ਗਾਣਾ ਕਿ ਸ਼ਬਦ ਆ, ਗਾਣਾ ਕਹਿੰਦੇ। ਵੇਖੋ
ਡੈਡੀਕੇਟ ਕੀਤਾ ਵਾ ਸਾਡਾ ਜੀ ਮਹਾਂਪੁਰਸ਼।
ਅੱਛਾ, ਫਿਰ ਜਿਹੜੇ ਤੁਹਾਡੇ ਰੌਲੇ ਪੈਂਦੇ ਆ, ਤੁਸੀਂ ਕਹਿੰਦੇ ਆ ਵੀ
ਓ ਯਾਰ ਪਈ ਜਾਂ ਰੌਲੇ, ਓ ਯਾਰ ਸਾਡੇ ਕੋਲ ਇਹ ਜਿਹੇ ਫੁੱਦੂ ਗੱਲਾਂ ਨਾ ਕਰਿਆ ਕਰ।
ਬਾਬਾ ਜੀ ਕਹਿੰਦੇ ਸਾਡੇ ਕੋਲੇ ਗਾਲਾਂ ਗਾਲਾਂ ਵਰਤਦੇ ਆ, ਗੰਦੀ ਸ਼ਬਦਾਵਲੀ ਵਰਤਦੇ ਆ।
ਜਦੋਂ ਜਦੋਂ ਲੋਕਾਂ ਦੇ ਕੰਮ ਹੋ ਜਾਂਦੇ ਆ, ਉਦੋਂ ਤਾਂ ਬਾਬਾ ਬਾਬਾ, ਤੇ ਜਦੋਂ ਨਹੀਂ ਹੁੰਦੇ ਉਦੋਂ ਫੁੱਦੂਆਂ ਸੀ।
ਹਾਂ
ਅਸੀਂ ਊਂ ਹੀ ਤੁਰੇ ਫਿਰਦੇ ਆ।
ਬਾਬਾ ਜੀ, ਤੁਹਾਡਾ ਸੈਟਅਪ ਬੜਾ ਘੈਂਟ ਹੈ। ਬਾਬਾ ਜੀ, ਤੁਸੀਂ ਥੱਲੇ ਸਲਵਾਰ ਪਾਈ ਹੈ, ਉੱਤੇ ਕੁੜਤਾ ਪਾਇਆ ਤੇ ਵਾਲ ਬੜੇ ਕੰਗਰਾਲੇ ਜਿਹੇ ਕੀਤੇ ਆ ਤੁਸੀਂ।
ਓ ਯਾਰ, ਇਹ ਵਾਲ ਤਾਂ ਮੈਨੂੰ ਸ਼ੌਂਕ ਸੀਗਾ ਪਹਿਲੇ ਦਿਨ ਤੋਂ।
ਹਾਂ
ਠੀਕ ਆ, ਆਹ ਮੁੰਡਾ ਮੈਨੂੰ ਕਹਿੰਦਾ ਚੱਲ ਪਨਾਈ ਕੋਲ ਚੱਲਦੇ ਆ, ਉਹ ਤੇਰੇ ਵਾਲ ਬਣਾ ਦੂਗਾ ਵਧੀਆ।
ਹਾਂ,
ਉਹਨੇ ਵਾਹਵਾ ਟਾਈਮ ਲਾਇਆ, ਦੋ ਤਿੰਨ ਘੰਟੇ ਲਾਏ, ਛੱਲੇ ਪਵਾਤੇ ਫਿਰ।
ਛੱਲੇ ਪਵਾ ਦੇ ਬਾਬੇ ਸਾਈਂ ਦੇ।
ਅਸੀਂ ਲੋਕਾਂ ਦੇ ਛੱਲੇ ਹੈਂ ਇੱਥੋਂ ਹੀ ਜੈਤੋ ਤੋਂ।
ਕਿੱਥੋਂ ਪਵਾ ਕੇ ਲੈਂਦੇ ਛੱਲੇ? ਆਹ, ਬਾਬਾ ਜੀ ਕਹਿੰਦੇ ਛੱਲੇ ਇੱਥੋਂ ਲੋਕਲ ਪਵਾਏ ਆ। ਕਹਿੰਦੇ ਅਸੀਂ ਇਹ ਗੈਟਅਪ ਕੀਤਾਗਾ। ਲੋਕਾਂ ਨੂੰ ਇਹ ਚੀਜ਼ ਨਾਲ ਕੀ ਪਤਾ ਲੱਗਦਾ?
ਲੋਕਾਂ ਨੂੰ ਯਾਰ ਪਤਾ ਹੀ ਆ ਵੀ ਆਹ ਦੁਨੀਆ ਉਲਝੀ ਪਈ ਆ ਇਹਨਾਂ ਦੀ, ਜਿਵੇਂ ਮੇਰੇ ਵਾਲ ਉਲਝੇ ਆ, ਦੁਨੀਆ ਐ ਉਲਝੀ ਪਈ ਆ।
ਹਾਂ, ਜਿਹੜੀ ਦੁਨੀਆ ਉਲਝੀ ਪਈ ਹੈ ਤਾਂ ਹੀ ਤੁਹਾਡੇ ਕੋਲੇ ਆਉਂਦੀ ਹੈ।
ਇਹ ਉਹਨਾਂ ਕਰਕੇ ਉਲਝੇ ਵਾਲ।
ਤੇ ਸਾਈਂ ਜੀ ਕੱਢਦੇ ਆ ਲੋਕਾਂ ਨੂੰ ਉਲਝਣ ਤਾਂ ਨਹੀਂ ਚੋਂ।
ਹੂੰ ਆ ਇੱਕ ਵਾਲ, ਆ ਇੱਕ ਵਾਲ ਪੱਟ ਕੇ ਐ ਫੜਾ ਦਿੰਦਾ ਮੈਂ, ਆਹ ਲੈ ਇਹਨੂੰ ਫੜਾ
ਗੁੰਝਲ ਤੋਂ ਕੱਢ ਜਾਂਦੇ ਆ ਬਾਬਾ ਜੀ।
ਪ੍ਰਸ਼ਾਦ
ਹਾਂ, ਹੁਣ ਹੁਣ ਮੇਰੇ ਤੇ ਬਸ ਕਿਰਪਾ
ਇਹਨੇ ਪ੍ਰਸ਼ਾਦ ਆ ਇਹ। ਇਹਨੂੰ ਕਹੇ,
ਭਾਗ ਜੀ।
ਕਰ, ਕਿਰਪਾ ਹੋ ਗਈ ਮੇਰੇ ਤੇ।
ਇਹਨੂੰ ਕਹੇ ਅੰਗੂਠੀ ਦੇ ਅੰਗੂਠੀ ਦੇ ਵਿੱਚ ਪਾ ਕੇ ਤੇ ਆਪਦੀ ਉਂਗਲ 'ਚ ਪਾ ਕੇ ਰੱਖੇ ਬਸ।
ਅੱਛਾ,
ਸਿਰ ਦਾ ਵਾਲ ਆ ਮੇਰਾ।
ਬੜੇ ਸੰਤ ਮਹਾਪੁਰਸ਼ ਆਉਂਦੇ ਤੁਹਾਡੇ ਕੋਲੇ,
ਬਹੁਤ ਆਉਂਦੇ ਆ ਉਹ ਯਾਰ, ਸਾਡੇ ਕੋਲ ਕਲਾਕਾਰ ਆਉਂਦੇ ਆ, ਸਾਡੇ ਕੋਲ ਸੰਗਤਾਂ ਆਉਂਦੀਆਂ, ਛੋਟੇ ਤੋਂ ਛੋਟਾ ਜਵਾਕ ਵੀ ਆਉਂਦਾ ਸਾਡੇ ਕੋਲ।
ਤੁਹਾਨੂੰ ਪਤਾ ਇਸ ਚੀਜ਼ ਦਾ? ਲੀਡਰ ਵੀ ਆਉਂਦੇ ਮੈਂ ਸੁਣਿਆ ਤੁਹਾਡੇ ਕੋਲ।
ਲੀਡਰ ਹੁਣੇ ਫੋਨ ਆ ਕੇ ਹਟਿਆ, ਕਹਿੰਦਾ ਵੀਜ਼ਾ ਲਵਾ ਦੇ ਸਾਡੀ ਕੁੜੀ ਦਾ। ਲੀਡਰਾਂ ਤੋਂ ਵੀਜ਼ੇ ਨਹੀਂ ਲੱਗਦੇ ਪਏ, ਅਸੀਂ ਲਵਾ ਦਿੰਦੇ ਆ ਵੀਜ਼ੇ।
ਬਾਬਾ ਕਹਿੰਦਾ ਲੀਡਰਾਂ ਤੋਂ ਵੀਜ਼ੇ ਨਹੀਂ ਲੱਗਦੇਗੇ, ਲੀਡਰਾਂ ਤੋਂ ਕੰਮ ਜਿਹੜੇ ਨਹੀਂ ਹੁੰਦੇਗੇ ਉਹ ਬਾਬੇ ਕਰਕੇ ਦਿੰਦੇ ਆ। ਬਾਬਾ ਜੀ, ਤੁਹਾਡੀ ਚਰਚਾ ਬੜੀ ਹੈ ਅੱਜ ਕੱਲ੍ਹ, ਤੁਸੀਂ ਟੀਵੀ ਤੇ ਸੋਸ਼ਲ ਮੀਡੀਆ ਤੇ ਬੜੇ ਮਸ਼ਹੂਰ ਹੋ ਸਕਦੇ ਹੋਏ ਹੋਏ ਹੋ, ਲੋਕਾਂ ਦੇ ਤੁਸੀਂ ਗਲ ਪੈਂਦੇ ਹੋ।
ਕਿੱਥੇ ਪਏ ਆ ਵਿਖਾਓ, ਬੋਲਿਆ ਮੈਂ ਫੇਕ ਫੇਕ।
ਉਹ ਫੇਕ ਨਿਊਜ਼ਾਂ ਉਡਾਉਂਦੇ ਆ ਲੋਕ ਜੀ, ਬਾਬਾ ਜੀ ਨੂੰ ਖਰਾਬ ਕਰਦੇ ਆ ਲੋਕ ਨਾ, ਫੇਮ ਭਾਲਦੇ ਆ ਬਾਬਾ ਜੀ ਤੋਂ।
ਮੈਂ ਤਾਂ ਬਾਹਲਾ ਬਾਹਲਾ ਪ੍ਰਮਾਤਮਾ ਨਾਲ ਜੁੜਿਆ ਹੋਇਆ, ਮੇਰਾ ਤਾਂ ਕੁਝ ਖੜਾ ਨਹੀਂ ਹੁੰਦਾ ਮੇਰੇ ਨਾਲ, ਪਰ ਖੜੇ ਆ ਮੁੰਡੇ।
ਬਾਬਾ ਜੀ ਵੇਖੋ, ਕਹਿੰਦੇ ਵੀ ਮੇਰੇ ਨਾਲ ਆ ਦੋ ਮੁੰਡੇ ਖੜੇ ਹੋਏ ਆ, ਮੈਂ ਸੁੱਥਣ ਪਾ ਕੇ ਬਹਿਣਾਗਾ। ਸੁੱਥਣ ਪਾ ਕੇ?
ਸੂਥਣ ਨਹੀਂ ਆ ਇਹ।
ਹਾਂ, ਹੋਰ ਕੀ ਆ?
ਯਾਰ ਕੀ ਬੋਲੀ ਜਾਂਦਾ ਇਹ?
ਸਲਵਾਰ ਆ ਜੀ, ਸਲਵਾਰ ਆ, ਸਲਵਾਰ।
ਹਾਂ,
ਬਾਬਾ ਜੀ ਨਾਲ ਬਕਵਾਸ ਨਾ ਕਰੋ ਬਸ।
ਚਲੋ ਜਾਓ ਹੁਣ ਤੁਸੀਂ, ਬਹੁਤ ਹੋ ਗਿਆ।
ਜਿਹੜੇ ਬਾਬਾ ਜੀ ਦੇ ਚੇਲੇ ਕਹਿੰਦੇ ਆ ਉਹ ਬਾਬਾ ਜੀ ਨਾਲ ਬਕਵਾਸ ਨਾ ਕਰੋ।
ਬਹੁਤ ਆ ਜੀ, ਬਹੁਤ ਹੋ ਗਿਆ।
ਬਾਬਾ ਜੀ ਬਾਬਾ ਜੀ ਕਹਿੰਦੇ ਵੀ ਅਸੀਂ ਲੋਕਾਂ ਦੇ ਵੀਜ਼ੇ ਲਵਾਉਨੇ ਆ, ਲੋਕਾਂ ਨੂੰ ਉਲਝਣਾਂ ਦੇ ਵਿੱਚੋਂ ਕੱਢਦੇ ਆ। ਲੋਕੀ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਆ। ਤੁਸੀਂ ਰੱਬ ਨੂੰ ਮੰਨੋ ਜਿਹਦੇ ਤੋਂ ਕੁਝ ਮਿਲ ਸਕਦਾਗਾ। ਇਸੇ ਤਰ੍ਹਾਂ ਤੁਸੀਂ ਬਣੇ ਰਹੋ ਰਮਨ ਸੋਢੀ ਨਾਲ।